ਅੱਜ ਬਾਈ ਮਾਰਕੀਟ ਚੱਲਦੇ ਆਂ, ਘੁੰਮਦੇ ਆਂ ਸਾਰੀ ਮਾਰਕੀਟ। ਲੋਹੜੀ ਦਾ ਤਿਉਹਾਰ ਹੈ ਤੇ ਅਜਿਹੀ ਚੀਜ਼ ਦੇਖਦੇ ਆਂ ਜਿਹਦੇ ਰੇਟ ਨੇ ਭਾਰਤੀ ਪੰਜਾਬ ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ ਅਲੱਗਾ ਅਲੱਗਾ, ਯਾਨੀ ਅਲੱਗ-ਅਲੱਗ ਰੇਟ ਨੇ। ਬੜੇ ਮਹਿੰਗੇ ਨੇ ਰੇਟ ਪਾਕਿਸਤਾਨੀ ਪੰਜਾਬ ਦੇ ਵਿੱਚ ਤੇ ਇੰਡੀਆ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਉਹ ਰੇਟ ਸਸਤੇ ਨੇ। ਕਿਹੜੀਆਂ ਚੀਜ਼ਾਂ ਨੇ ਉਹ ਵਾਲੀਆਂ, ਤਾਂ ਆਜੋ ਮਾਰਕੀਟ ਘੁੰਮਦੇ ਆਂ ਤੇ ਦੇਖਦੇ ਆਂ, ਝਾਤ ਮਾਰਦੇ ਆਂ ਉਹਨਾਂ ਚੀਜ਼ਾਂ ਦੇ ਵੱਲ। ਮੂੰਗਫਲੀ ਹੈ, ਮੂੰਗਫਲੀ ਦੇ ਰੇਟ ਕੀ ਹੈਗੇ ਨੇ, ਦਿਖਾਇਆ ਜੇ ਮਾੜੀ ਜਿਹੀ ਪਹਿਲੇ ਕਿਵੇਂ?
130 ਰੁਪਏ ਕਿਲੋ ਜੀ।
130 ਰੁਪਏ ਕਿਲੋ?
ਹਾਂਜੀ।
ਇਹ ਵਾਲੀ?
ਹਾਂਜੀ।
ਅੱਛਾ, 130 ਰੁਪਏ ਕਿਲੋ ਇੱਥੇ ਵਿਕਦੀ ਹੈ।
ਹਾਂਜੀ।
ਤੇ ਪਾਕਿਸਤਾਨ 'ਚ ਪਤਾ ਕੀ ਰੇਟ ਵਿਕਦੀ ਹੈ?
ਹਾਂਜੀ।
750 ਰੁਪਏ ਤੋਂ ਲੈ ਕੇ 1200 ਰੁਪਏ ਕਿਲੋ ਤੱਕ ਵਿਕਦੀ ਹੈ ਇਹ ਵਾਲੀ ਮੂੰਗਫਲੀ।
ਇਹ ਇੱਕ ਨੰਬਰ ਕੁਆਲਿਟੀ ਹੈ।
ਇੱਕ ਨੰਬਰ ਕੁਆਲਿਟੀ ਹੈ। ਤੇ ਜਿਹੜੀ ਦੂਜੀ ਹੋਣੀ ਕੁਆਲਿਟੀ, ਉਹ ਤਾਂ ਹੋਰ ਸਸਤੀ ਹੋਏਗੀ।
ਉਹ ਅਸੀਂ ਲਿਆ ਰਹੇ, ਉਹ 100 ਰੁਪਏ ਭਾਅ ਹੈ।
100 ਰੁਪਏ ਉਹ ਵਾਲਾ ਰੇਟ ਹੈ।
ਹਾਂਜੀ।
ਐਦਾਂ ਹੀ ਹੋਰ ਹੈਗੇ ਆ, ਜਿੱਦਾਂ ਇਹ ਕਾਲੇ ਛੋਲੇ ਪਏ ਆ।
ਹਾਂਜੀ।
ਹਨਾ, ਇਹ ਵਾਲੇ ਕਾਲੇ ਛੋਲੇ।
ਹਾਂ।
ਕਾਲੇ ਛੋਲਿਆਂ ਦਾ ਇੱਥੇ ਰੇਟ ਕੀ ਹੈ? ਇਹ ਭੁੰਨੇ ਹੋਏ ਹੈਗੇ ਨੇ।
110 ਰੁਪਏ।
110 ਰੁਪਏ ਕਿਲੋ।
ਹਾਂਜੀ।
ਤੇ ਪਾਕਿਸਤਾਨ 'ਚ ਰੇਟ ਪਤਾ ਹੈ? ਤਕਰੀਬਨ ਇਹ 700 ਤੋਂ ਲੈ ਕੇ 750, 800 ਰੁਪਏ ਤੱਕ ਕਿਲੋ ਹੋਣਗੇ ਆਹ ਵਾਲੇ ਕਾਲੇ ਛੋਲੇ। ਐਦਾਂ ਹੀ
70 ਰੁਪਏ ਕਿਲੋ ਹੈ ਜੀ।
ਇਹ ਕਾਹਦੇ ਬਣੇ ਹੋਏ ਆ?
ਇਹ ਬਾਸਮਤੀ ਚਾਵਲ ਦੇ, ਝੋਨੇ ਦੇ, ਚਾਵਲਾਂ ਦੇ।
ਬਾਸਮਤੀ ਚਾਵਲਾਂ ਦੇ। ਇਹਨੂੰ ਕਹਿੰਦੇ ਕੀ, ਫੁੱਲੇ?
ਹਾਂ।
ਫੁੱਲੇ ਕਹਿੰਦੇ ਆ।
ਹਾਂ, 70 ਰੁਪਏ ਕੇਜੀ।
ਇਹ 70 ਰੁਪਏ ਕੇਜੀ, ਕਿਲੋ ਨੇ।
ਹਾਂ।
Very good. ਇਹ ਵਾਲੀਆਂ ਗੱਚਕ ਦੀਆਂ ਦੋ ਅਲੱਗ-ਅਲੱਗ ਵੈਰਾਈਟੀਆਂ ਨੇ, ਹਨਾ?
ਇਹ ਰੇਵੜੀ ਹੈ ਜੀ।
ਆ ਰੇਵੜੀ, ਇਹ ਰੇਵੜੀ ਆ ਗਈ, ਇਹ ਗੱਚਕ ਹੈ।
ਇਹ 50 ਰੁਪਏ ਪੀਸ ਦੇ ਰਹੇ ਹਾਂ ਜੀ।
50 ਰੁਪਏ ਪੀਸ, ਮਤਲਬ
5 ਰੁਪਏ ਪੀਸ ਪੈ ਜਾਂਦਾ ਜਿਹੜਾ।
5 ਰੁਪਏ ਦਾ ਪੀਸ, ਇੱਕ ਪੀਸ 5 ਰੁਪਏ ਦਾ ਪੈ ਜਾਂਦਾ ਇਹ ਵਾਲਾ।
ਹਾਂ।
ਤੇ ਵਧੀਆ ਹੈਗੀ ਆ, ਖਾਣ ਨੂੰ ਟੇਸਟੀ ਵੀ ਹੈਗੀ ਹੈ।
ਨਹੀਂ, ਉਹ ਤਿਲਾਂ ਵਾਲੀ ਵਧੀਆ ਜੀ, 60 ਰੁਪਏ ਡੱਬਾ ਹੈ ਜੀ।
ਅੱਛਾ, ਤਿਲਾਂ ਵਾਲੀ ਵੀ ਹੈਗੀ ਹੈ?
ਹਾਂਜੀ।
ਉਹ ਦਿਖਾਇਆ ਜੀ ਕਿਹੜੀ ਹੈ?
60 ਰੁਪਏ ਡੱਬਾ ਦੇ ਰਹੇ ਹਾਂ ਜੀ।
ਇਹ 60 ਰੁਪਏ ਡੱਬਾ।
ਤਿਲਾਂ ਦਾ।
ਤਿਲਾਂ ਵਾਲੀ ਗੱਚਕ।
ਹਾਂਜੀ।
ਤੇ ਕੀ ਰੇਟ ਕੀ ਹੈ ਇਹ ਵਾਲਾ?
ਇਹ ਪੈ ਜਾਂਦੀ 300 ਰੁਪਏ ਕਿਲੋ ਜੀ।
300 ਰੁਪਏ ਕਿਲੋ।
ਹਾਂ।
ਇਹਦੇ ਚ ਕਿੰਨੇ ਕੁ ਪੀਸ ਹੁੰਦੇ ਆ?
10 ਪੀਸ ਹੈਗੇ।
ਉੱਪਰ ਦੀ ਮੂੰਗਫਲੀ 140 ਰੁਪਏ ਕਿਲੋ।
ਵਜ਼ਨ ਪੂਰਾ ਕਰਕੇ ਦਿਆਂਗੇ ਕਿਲੋ ਦਾ।
ਮਤਲਬ ਤੁਸੀਂ ਤੋਲ ਕੇ ਦੋਗੇ ਇਸ ਨੂੰ?
ਹਾਂਜੀ। ਲਓ ਜੀ।
ਤੇ ਪੈਕਿੰਗ ਦੇ ਵਿੱਚ ਇਹ ਤਾਂ ਪੂਰੀ ਹੈਗੀ ਹੈ।
ਹਾਂਜੀ।
ਅੱਛਾ, ਤੇ ਪਾਕਿਸਤਾਨ ਦੇ ਵਿੱਚ ਰੇਟ ਇਹਦਾ 750 ਰੁਪਏ ਤੋਂ ਲੈ ਕੇ 1200 ਰੁਪਏ ਕਿਲੋ ਤੱਕ ਹੈਗਾ। ਦੇਖ ਲਓ ਕਿੰਨਾ ਮਹਿੰਗਾ ਉੱਥੇ ਯਾਰ, ਮਹਿੰਗਾਈ ਹੈ, ਇੱਥੇ ਰੇਟ ਤਾਂ ਕਾਫੀ ਸਸਤੇ ਹੈਗੇ ਨੇ।
ਸੌਦਾ ਬਹੁਤ ਵਧੀਆ ਹੈ।
ਸੌਦਾ ਵੀ ਵਧੀਆ ਹੈਗਾ ਤੇ ਵਧੀਆ ਤਾਂ ਉੱਥੇ ਵੀ ਹੋਣਾ ਖੈਰ। ਤੇ ਬਾਈ ਜੀ, ਆਹ ਛੋਟੀ ਗੱਚਕ ਹੈਗੀ ਹੈ।
ਇਹ 2 ਰੁਪਏ ਦਾ ਪੀਸ ਹੈ।
ਆਹ ਡੱਬੇ 'ਚ ਪਈ ਹੈ।
ਇਹ ਵਾਲੀ ਕਿ ਆ ਵੱਡੀ ਜਿਹੜੀ ਆ?
ਇਹ 5 ਰੁਪਏ ਦਾ ਪੀਸ ਜਾਂ 2 ਰੁਪਏ ਦਾ ਪੀਸ। ਸਾਨੂੰ 1 ਰੁਪਏ 25 ਪੈਸੇ ਦਾ, 1.5 ਰੁਪਏ ਦੇ ਵੇਚ ਦਈਦੇ।
ਆ 1.5 ਰੁਪਏ ਦਾ ਪੀਸ ਵੇਚ ਦਿੰਦੇ ਹੋ?
ਹਾਂਜੀ।
ਤੇ ਪੂਰਾ ਅਗਰ ਪੈਕੇਟ ਲੈਣਾ ਚਾਹੇ ਤਾਂ ਕੋਈ?
ਇਹ 100 ਪੀਸ ਹੈਗਾ 150 ਦਾ।
100 ਪੀਸ 150 ਰੁਪਏ ਦਾ। ਅੱਛਾ, ਮਰੁੰਡਾ ਆ ਗਿਆ ਹੈ ਨਾ? ਆ ਬੜੇ ਖਾਧੇ ਆ ਬਚਪਨ ਦੇ ਵਿੱਚ ਮਰੁੰਡੇ। ਤੇ ਮਰੁੰਡੇ ਦਾ ਰੇਟ ਇਹ ਹੈਗਾ ਕਿਹਦਾ, ਪਹਿਲੇ ਇਹ ਦੱਸਿਆ ਜੇ, ਖੰਡ ਦਾ, ਗੁੜ ਦਾ ਇਹ?
ਗੁੜ ਦਾ ਵੀ ਹੈ, ਖੰਡ ਦਾ ਵੀ ਹੈ।
ਗੁੜ ਦਾ ਵੀ ਹੈ, ਖੰਡ ਦਾ ਵੀ ਹੈਗਾ। ਗੁੜ ਦਾ ਕਿਹੜਾ ਹੈਗਾ?
ਇਹ ਮਿਕਸ ਹੀ ਹੁੰਦਾ ਜੀ।
ਅੱਛਾ, ਮਿਕਸ ਹੀ ਹੈਗਾ।
ਇੱਕੋ ਰੇਟ ਹੈਗਾ ਜੀ।
ਇਹਦਾ ਕੀ ਰੇਟ ਹੈ ਪੈਕੇਟ ਦਾ?
ਪੈਕਟ ਦਾ 60 ਰੁਪਏ ਜੀ।
60 ਰੁਪਏ ਪੈਕੇਟ। ਅਗਰ ਇੱਕ ਪੀਸ ਕੋਈ ਲੈਣਾ ਚਾਹੇ ਤਾਂ?
5 ਰੁਪਏ ਦਾ।
5 ਰੁਪਏ ਦਾ ਪੈਕੇਟ।
ਇਹ ਜੋੜ ਦੋ ਜੁੜੇ ਆ, 10 ਰੁਪਏ ਦੋ ਦੇ ਦੇ।
10 ਰੁਪਏ ਦੇ ਦੋ। ਕਿੰਨੇ ਪੀਸ ਹੈਗੇ ਨੇ ਇਹਦੇ ਚ?
20 ਪੀਸ ਹੁੰਦੇ।
20 ਪੀਸ ਹੈਗੇ ਨੇ।
ਸਾਰਾ ਲਵੇ 80 ਰੁਪਏ ਦਾ ਦੇ ਦਈਦਾ ਬੰਦ।
ਸਾਰਾ ਲਵੇ ਤਾਂ 80 ਰੁਪਏ ਦਾ ਬੰਦ ਵੀ।
ਉਹ 100 ਵਟਿੰਦਾ।
ਅੱਛਾ, ਖੁੱਲਾ ਵੇਚੋ ਤਾਂ 100 ਵਟਿਆ ਜਾਊਗਾ।
ਹਾਂ, ਜੇ ਬੰਦ ਲੈ ਜਾਓ 80 ਲੈ ਲਈਦੇ।
ਬੰਦ ਲੈ ਜੇ ਤਾਂ 80 ਰੁਪਏ। ਅੱਛਾ, ਇਹ ਵਾਲੇ ਮੱਕੀ ਦੇ ਫੁੱਲੇ?
ਹਾਂ, ਇਹ 150 ਰੁਪਏ ਕੇਜੀ ਆਉਂਦੇ ਸਾਨੂੰ।
150 ਰੁਪਏ ਕਿਲੋ?
ਹਾਂਜੀ।
ਇਹ ਵਾਲੇ?
ਸਾਨੂੰ ਆਉਂਦੇ ਆ।
ਆਂਦੇ ਆ।
ਹਾਂ, ਤੇ ਅਸੀਂ 180 ਰੁਪਏ ਵੇਚ ਦਈਦੇ।
180, 30 ਰੁਪਏ ਮੁਨਾਫਾ ਲੈ ਕੇ ਤੇ ਅੱਗੇ ਤੁਸੀਂ ਸੇਲ ਕਰ ਦਿੰਦੇ ਹੋ।
ਹਾਂ, ਵੇਚ ਦੇ ਪਾਈਏ ਪਾਈਏ। ਹਾਂ।
ਇਹ ਤਕਰੀਬਨ ਇਹ ਵਾਲਾ ਪੈਕੇਟ ਹੈਗਾ ਜਿਹੜਾ ਫੁੱਲਿਆਂ ਦਾ, ਹਲਕਾ ਬੜਾ ਯਾਰ ਹੈ ਨਾ।
ਹੂੰ। ਹੂੰ। ਇਹ 200 ਗ੍ਰਾਮ ਦਾ ਵਜਨ ਹੈ ਨਾ।
ਆ 200 ਗ੍ਰਾਮ ਹੈ।
ਹਾਂ, ਇੰਨਾ ਪ੍ਰਸ਼ਾਦ ਹੀ ਵਿਕਦਾ ਹੈ।
ਅੱਛਾ,
35 ਰੁਪਏ ਦਾ ਦੇ ਦਈਦਾ।
ਇਹ ਇਸ ਨੂੰ ਕਿੱਥੇ ਖਾਣ ਵਾਸਤੇ ਸਿਰਫ ਜਾਂ ਹੋਰ ਕੋਈ ਪ੍ਰੋਗਰਾਮ ਦੇ ਵਿੱਚ ਵੀ ਯੂਜ਼ ਕਰਦੇ ਆ?
ਮੱਕੀ ਦੀ ਛੱਲੀ ਨਹੀਂ ਆਉਂਦੀ?
ਹਾਂ,
ਇਹ ਉਹ ਛੱਲੀ ਭੁੰਨ ਤੇ ਖਾਂਦੇ ਆ, ਉਹਦੇ ਅੱਗੇ ਫੁੱਲੇ ਬਣਦੇ ਆ।
ਨਹੀਂ, ਇਹ ਕੋਈ ਮਤਲਬ ਅੱਗੇ ਰੀਤ ਰਿਵਾਜ ਦੇ ਵਿੱਚ ਵੀ ਪ੍ਰਯੋਗ,
ਹਾਂ, ਬੁੱਕ ਬਣਾਉਂਦੇ ਆ ਵਿਆਹ ਸ਼ਾਦੀ ਵਿੱਚ।
ਜਿਹੜਾ ਨਵਾਂ ਵਿਆਹ ਹੋਇਆ ਹੁੰਦਾ ਉਹਦੇ ਉੱਤੇ
ਉਹ ਪਰਾਤ ਦੇ ਫੁੱਲੇ ਸਾਰਾ ਮਿਕਸ ਕਰਕੇ ਬੁੱਕ ਭਰਦੇ ਆ ਜਿਵੇਂ ਵੀ।
ਉਹਦੇ ਬੁੱਕ ਭਰਦੇ ਆ।
ਜਵਾਕ ਹੋਵੇ ਤਾਂ
ਅੱਛਾ, ਇਹ ਕੀ ਚੀਜ਼ ਹੈਗੀ ਹੈ?
ਤਿਲਾਂ ਦੀ ਗੱਚਕ ਪਹਿਲੇ ਦਿਖਾ ਚੁੱਕਿਆ ਹੈ।
ਆ ਰੋਲ ਟਾਈਪ ਹੈਗੀ ਹੈ ਗੱਚਕ ਹੈ ਨਾ?
ਹਾਂ, ਇੱਕੋ ਚੀਜ਼ ਪਲੇਨ ਤੇ ਰੋਲ ਤਿਲਾਂ ਦੀ ਹੈ, ਮਤਲਬ ਇੱਕੋ ਰੇਟ ਹੈ ਜੀ।
ਇਹ ਵੀ ਇੱਕ ਹੀ ਰੇਟ ਹੈ ਤੇ ਇਹ ਹੈਗਾ
ਇਹ ਗੋਲ ਬਣੀ ਹੋਈ ਹੈ, ਉਹ ਲੰਮੀ ਬਣੀ ਹੋਈ।
ਗੱਜਕ ਰੇਵੜੀ ਦਾ ਉਪਹਾਰ ਹੈ, ਸਰਦੀਆਂ ਦਾ ਬਹਾਰ।
ਹਾਂ। ਹਾਂ।
ਕੀ ਬਾਤ ਹੈ, ਬਹੁਤ ਵਧੀਆ ਚੀਜ਼ ਹੈਗੀ ਹੈ ਇੱਥੇ। ਔਰ ਰੇਟ ਵੀ ਜਾਇਜ਼ ਹੈਗੇ ਨੇ, ਮਤਲਬ ਜ਼ਿਆਦਾ ਉਹ ਨਹੀਂ ਹੈਗੇ, ਮਹਿੰਗੇ ਨਹੀਂ ਹੈਗੇ, ਹੈਨਾ?
ਹਾਂ। ਨਾ। ਨਾ।
ਤੇ ਬੜੇ ਸਸਤੇ ਰੇਟ ਦੇ ਵਿੱਚ ਤੁਸੀਂ ਇੱਥੇ ਸੇਲ ਕਰ ਰਹੇ ਹੋ। ਅੱਜ ਤਾਂ ਖਾਸ ਤੌਰ ਤੇ ਕਾਫੀ ਦੁਕਾਨਾਂ ਸਜੀਆਂ ਹੋਈਆਂ ਨੇ ਮਾਰਕੀਟ ਦੇ ਵਿੱਚ, ਕਿਉਂਕਿ ਲੋਹੜੀ ਦਾ ਤਿਉਹਾਰ ਹੈਗਾ ਔਰ ਲੋਹੜੀ ਦੇ ਤਿਉਹਾਰ ਤੇ ਇਹ ਗਰੀਬਾਂ ਦਾ ਜਿਹੜਾ ਬਦਾਮ ਹੈਗੇ ਨੇ। ਹਾਂ ਸੱਚ, ਬਦਾਮ ਤੋਂ ਗੱਲ ਯਾਦ ਆ ਗਈ, ਤਾਂ ਬਦਾਮ ਕੀ ਰੇਟ ਹੋਏਗਾ ਇੱਥੇ?
ਵਧੀਆ ਵਾਲਾ?
ਹਾਂ, ਵਧੀਆ ਦੇ ਵਿੱਚ।
ਵਧੀਆ 800, 700।
700 800 ਰੁਪਏ ਕਿਲੋ ਬਦਾਮ ਹੈਗੇ ਆ।
ਹਾਂ, ਅਖਰੋਟ ਚੰਗਾ 600, 550।
ਅਖਰੋਟ?
ਹਾਂ, ਬਹੁਤ ਵਧੀਆ ਜਿਹੜਾ।
ਅਖਰੋਟ ਤਾਂ ਪਾਕਿਸਤਾਨ ਦੇ ਵਿੱਚ ਵੀ ਇਹੀ ਰੇਟ ਹੋਣਾ ਮੇਰਾ ਖਿਆਲ ਹੈ।
ਹਮ ਨਹੀਂ ਪਤਾ ਜੀ।
ਇੰਨਾ ਕੀ ਰੇਟ ਹੋਏਗਾ ਉੱਥੋਂ, ਕਿਉਂਕਿ ਦੂਸਰੀ ਸਾਈਡ ਤੋਂ ਆਣਾ, ਅਫਗਾਨਿਸਤਾਨ ਸਾਈਡ ਤੋਂ, ਹਨਾ?
ਇਹ ਸਾਨੂੰ ਨਹੀਂ ਮਾਲੂਮ।
ਅੱਛਾ, ਤੇ ਉਧਰ ਵੀ ਇਹੀ ਰੇਟ ਹੀ ਹੋਣਾ ਕਿਉਂਕਿ ਉਹ ਨੇੜੇ ਪੈ ਜਾਂਦਾ। ਚਲੋ ਖੈਰ, ਅੱਗੇ ਹੋਰ ਅਗਰ ਗੱਲਾਂ ਕਰੀਏ ਤਾਂ ਇਹ ਸਾਰੀਆਂ ਚੀਜ਼ਾਂ ਤਿਉਹਾਰ ਦੇ ਵਿੱਚ ਹੀ ਜ਼ਿਆਦਾਤਰ
ਅੱਗੇ ਪਿੱਛੇ ਵਿਕਦੀਆਂ ਗਾ ਸਰਦੀ ਸਰਦੀ।
ਸਰਦੀ ਸਰਦੀ ਦੇ ਵਿੱਚ, ਕਿਉਂਕਿ ਗਰੀਬਾਂ ਦਾ ਖਾਣਾ ਹੈਗਾ ਔਰ ਸਰਦੀ ਦੇ ਵਿੱਚ ਇਸ ਚੀਜ਼ ਦਾ ਜ਼ਿਆਦਾ ਇਸਤੇਮਾਲ ਵੀ ਕੀਤਾ ਜਾਂਦਾ।
ਸਰਦੀ ਸਰਦੀ ਵਿੱਚ।
ਗਰਮ ਹੁੰਦਾ ਇਹ ਸੌਦਾ।
ਹਾਂਜੀ।
ਤੇ ਅੱਗੇ ਪਿੱਛੇ ਘੱਟ ਵਿਕਦੀਆਂ ਨੇ।
ਘੱਟ ਵਿਕਦੀ।
ਅੱਜ ਕੱਲ ਸਰਦੀ ਔਰ ਤਿਉਹਾਰ ਲੋਹੜੀ ਦੇ ਕਰਕੇ ਜ਼ਿਆਦਾ ਵਿਕਦੀਆਂ ਨੇ।
ਹਾਂਜੀ।
ਤਾਂ ਬੜੀ ਮਿਹਰਬਾਨੀ ਜੀ, ਤੁਸੀਂ ਸਾਨੂੰ ਜਾਣਕਾਰੀ ਦਿੱਤੀ, ਬਹੁਤ ਬਹੁਤ ਸ਼ੁਕਰੀਆ।